ਔਰ ਆਮ ਲੋਕਾਂ ਦੇ ਉੱਪਰ ਕਿੰਨਾ ਬੋਝਾ ਪਾ ਦਿੱਤਾ। ਉਹ ਬੋਝ ਸਰਕਾਰ ਜਨਤਾ ਤੋਂ ਹੀ ਕੱਢਦੀ ਹੈ, ਪਰ ਆਪਣਾ ਨਾਮ ਇਸ ਕਾਰਨ ਕਰ ਲੈਂਦੀ ਹੈ ਕਿ ਜਨਤਾ ਨੂੰ ਗੁੰਮਰਾਹ ਕਰ ਲੈਂਦੀ ਹੈ।
ਅੱਜ ਬਿਜਲੀ ਦੇ ਬਿੱਲਾਂ 'ਚ ਇੰਨਾ ਵਾਧਾ, ਇੰਡਸਟਰੀਆਂ ਦੇ ਵਿੱਚ ਵੀ ਲਾਈਟ ਨੂੰ ਇੰਨਾ ਵਾਧਾ ਦਿੱਤਾ, ਜੋ ਕਿ ਸਰਾਸਰ ਸਾਡੀ ਜੋ ਜਨਤਾ ਦੇ ਸਿਰ ਤੇ ਬੋਝ ਇਹਨਾਂ ਨੇ ਪਾਇਆ ਵਾ।
ਪੰਜਾਬ ਰਾਜ ਬਿਜਲੀ ਰੈਗੂਲੇਟਰੀ ਕਮਿਸ਼ਨ ਨੇ ਪੰਜਾਬ ਰਾਜ ਬਿਜਲੀ ਨਿਗਮ ਲਿਮਟਿਡ ਸਾਲ 2024-25 ਲਈ ਟੈਰਿਫ ਦਰਾਂ ਨਿਰਧਾਰਤ ਕਰਨ ਲਈ ਦਾਇਰ ਪਟੀਸ਼ਨ ਦਾ ਨਿਪਟਾਰਾ ਕਰਦਿਆਂ ਨਵੇਂ ਟੈਰਿਫ ਆਰਡਰਾਂ ਨੂੰ ਪ੍ਰਵਾਨਗੀ ਦਿੱਤੀ ਹੈ, ਜਿਸ ਨਾਲ ਨਵੀਆਂ ਦਰਾਂ 16 ਜੂਨ 2024 ਤੋਂ 31 ਮਾਰਚ 2025 ਤੱਕ ਲਾਗੂ ਹੋਣਗੀਆਂ ਤੇ ਨਵੀਆਂ ਦਰਾਂ ਵਿੱਚ ਘਰੇਲੂ ਬਿਜਲੀ ਖਪਤਕਾਰਾਂ ਲਈ ਦਰਾਂ ਵਿੱਚ ਨਿਗੁਣਾ ਵਾਧਾ ਕਰਦਿਆਂ ਬਿਜਲੀ 10 ਤੋਂ 12 ਪੈਸੇ ਮਹਿੰਗੀ ਕੀਤੀ ਗਈ ਹੈ। ਇੱਥੇ ਦੱਸ ਦਈਏ ਕਿ ਜਾਰੀ ਕੀਤੇ ਗਏ ਟੈਰਿਫ ਆਰਡਰ ਮੁਤਾਬਕ ਘਰੇਲੂ ਖਪਤਕਾਰਾਂ ਲਈ 2 ਕਿਲੋ ਲੋਡ ਵਾਲੇ ਖਪਤਕਾਰ ਵਾਸਤੇ ਪਹਿਲੇ 100 ਯੂਨਿਟ ਲਈ 4 ਰੁਪਏ 29 ਪੈਸੇ ਹੋਵੇਗੀ, ਜਦਕਿ 101 ਤੋਂ 300 ਯੂਨਿਟ ਤੱਕ ਦੀ ਦਰ 6.75 ਰੁਪਏ ਪ੍ਰਤੀ ਯੂਨਿਟ ਹੋਵੇਗੀ। ਇਸੇ ਤਰ੍ਹਾਂ ਹੀ 300 ਤੋਂ ਵੱਧ ਯੂਨਿਟ ਖਪਤ ਦੇ ਮਾਮਲੇ ਵਿੱਚ ਦਰਾਂ ਵਿੱਚ ਕੋਈ ਵੀ ਤਬਦੀਲੀ ਨਹੀਂ ਕੀਤੀ ਗਈ। ਇਸ ਤੋਂ ਇਲਾਵਾ 2 ਤੋਂ 7 ਕਿਲੋ ਵਾਟ ਲੋਡ ਤੱਕ ਦੇ ਖਪਤਕਾਰਾਂ ਲਈ 4.54 ਰੁਪਏ ਪ੍ਰਤੀ ਯੂਨਿਟ ਬਿਜਲੀ ਦੀ ਦਰ ਹੋਵੇਗੀ। ਇਸੇ ਤਰ੍ਹਾਂ ਹੀ ਇੰਡਸਟਰੀ ਵਾਲਿਆਂ ਲਈ 15 ਪੈਸੇ ਅਤੇ ਟਿਊਬਵੈੱਲਾਂ ਦੇ ਨਵੇਂ ਕੁਨੈਕਸ਼ਨਾਂ ਲੈਣ ਲਈ ਵੀ 15 ਪੈਸੇ ਬਿਜਲੀ ਮਹਿੰਗੀ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਪੰਜਾਬ ਵਿੱਚ ਪਰ ਮਹੀਨਾ 300 ਯੂਨਿਟ ਬਿਜਲੀ ਫ੍ਰੀ ਜਾਰੀ ਰਹੇਗੀ। ਬਿਜਲੀ ਦੇ ਕੀਤੇ ਇਸ ਵਾਧੇ ਤੋਂ ਬਾਅਦ ਸਥਾਨਕ ਲੋਕਾਂ 'ਚ ਭਾਰੀ ਰੋਸ ਹੈ। ਉਹਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਤਾਂ ਪਹਿਲਾਂ ਹੀ ਮਹਿੰਗਾਈ ਨੇ ਕਮਰ ਤੋੜ ਕੇ ਰੱਖ ਦਿੱਤੀ ਹੈ, ਜਦਕਿ ਦੂਸਰੇ ਪਾਸੇ ਬਿਜਲੀ ਦੇ ਵਧੇ ਰੇਟਾਂ ਨਾਲ ਉਹਨਾਂ ਤੇ ਹੋਰ ਵੀ ਵਾਧੂ ਬੋਝ ਪਵੇਗਾ। ਉਹਨਾਂ ਮੰਗ ਕੀਤੀ ਕਿ ਬਿਜਲੀ ਦੀਆਂ ਦਰਾਂ ਵਿੱਚ ਕੀਤੇ ਵਾਧੇ ਨੂੰ ਤੁਰੰਤ ਵਾਪਸ ਲਿਆ ਜਾਵੇ।
ਦੇਖੋ ਜੀ, ਮਹਿੰਗਾਈ ਦੇ ਨਾਲ ਤਾਂ ਆਮ ਆਦਮੀ ਪਹਿਲਾਂ ਤੋਂ ਹੀ ਬੜਾ ਪਿਸ ਰਿਹਾ ਤੇ ਉੱਪਰੋਂ ਦੀ ਜਿਹੜਾ ਨਵਾਂ ਆਦੇਸ਼ ਆ ਗਿਆ ਕਿ 16 ਜੂਨ ਤੋਂ ਨਵੇਂ ਰੇਟ ਲਾਗੂ ਕਰ ਦਿੱਤੇ ਜਾਣੇ ਆ। ਇੰਡਸਟਰੀ ਤੇ ਵੀ ਭਾਰ ਪੈ ਰਿਹਾ ਤੇ ਨਾਲ ਨਾਲ ਘਰੇਲੂ ਖਪਤਕਾਰਾਂ ਤੇ ਵੀ ਭਾਰ ਪੈ ਰਿਹਾ। ਤੇ ਸਰਕਾਰ ਨੂੰ ਇਹ ਰੇਟ ਵਧਾਉਣ ਤੋਂ ਪਹਿਲਾਂ ਵਿਚਾਰ ਕਰਨਾ ਚਾਹੀਦਾ ਸੀਗਾ ਕਿ ਅਸੀਂ ਇੱਦਾਂ ਇੱਕਦਮ ਰੇਟ ਨਾ ਵਧਾਈਏ, ਕਿਉਂਕਿ ਭਰੀ ਗਰਮੀ ਆ ਔਰ ਹਰ ਇੱਕ ਨੇ ਇਸ ਵੇਲੇ ਪੱਖੇ ਘਰਾਂ 'ਚ ਚੱਲਣੇ ਹੀ ਚੱਲਣੇ ਆ ਤੇ ਉਹਦੇ ਨਾਲ ਬਿਜਲੀ ਦਾ ਬਿੱਲ ਵੀ ਘੁੰਮਣਾ ਹੀ ਆ ਤੇ ਬਿੱਲ ਹੁਣ ਅੱਗੋਂ ਜ਼ਿਆਦਾ ਆਉਣਗੇ, ਉਹਦੇ 'ਚ ਜਿਹੜਾ ਹਰ ਇੱਕ ਵਿਅਕਤੀ ਦਾ ਜਿਹੜਾ ਬਜਟ ਜਿਹੜਾ ਉਹ ਖਰਾਬ ਹੋਣ ਜਾ ਰਿਹਾ।
ਪਹਿਲਾਂ ਤਾਂ ਕਹਿ ਤਾ ਜੀ 600 ਯੂਨਿਟ ਫ੍ਰੀ ਆ। 600 ਤੋਂ ਬਾਅਦ ਜਦੋਂ ਹੁਣ ਯੂਨਿਟ ਵਧਣਾ, ਉਹਦੇ 20 ਪੈਸੇ ਇਹਨਾਂ ਨੇ ਵਧਾ ਦਿੱਤਾ। ਉਹਦਾ ਦੇਖੋ ਕਿੰਨਾ, ਅੱਜ ਦੀ ਗਰਮੀ ਦੇ ਵਿੱਚ ਅੱਤ ਦੀ ਗਰਮੀ ਪੈਂਦੀ ਆ, ਹਰ ਇੱਕ ਨੂੰ ਪੱਖਾ ਵੀ ਚਲਾਉਣਾ, ਹਰ ਚੀਜ਼ ਚਲਾਉਣੀ ਆ, ਬਿਜਲੀ ਦੀ ਯੂਨਿਟ ਤਾਂ ਵਧਣੀ ਵਧਣੀ। ਔਰ ਵਧਾ ਕੇ ਉਹਦੇ ਉੱਤੇ ਗਰੀਬਾਂ ਦੇ ਉੱਪਰ ਔਰ ਆਮ ਲੋਕਾਂ ਦੇ ਉੱਪਰ ਕਿੰਨਾ ਬੋਝਾ ਪਾ ਦਿੱਤਾ। ਉਹ ਬੋਝ ਸਰਕਾਰ ਜਨਤਾ ਤੋਂ ਹੀ ਕੱਢਦੀ ਆ, ਪਰ ਆਪਣਾ ਨਾਮ ਇਸ ਕਾਰਨ ਕਰ ਲੈਂਦੀ ਆ ਕਿ ਜਨਤਾ ਨੂੰ ਗੁੰਮਰਾਹ ਕਰ ਲੈਂਦੀ। ਜਨਤਾ ਗੁੰਮਰਾਹ ਹੋ ਕੇ ਵੋਟਾਂ ਤਾਂ ਜ਼ਰੂਰ ਪਾ ਲੈਂਦੀ ਆ, ਪਰ ਜਨਤਾ ਕਦੀ ਆਪਣਾ ਫਾਇਦਾ ਨਹੀਂ ਸੋਚਦੀ। ਮੈਂ ਇਹੀ ਬੇਨਤੀ ਸਾਰਿਆਂ ਨੂੰ ਕਰੂੰਗੀ ਕਿ ਜਨਤਾ ਦਾ ਵੀ ਸੋਚੋ, ਆਪਣੀਆਂ ਸਰਕਾਰਾਂ ਚਲਾਣੀਆਂ ਤੇ ਆਪਣੇ ਦਮ ਤੇ ਚਲਾਓ। ਲੋਕਾਂ ਨੂੰ ਇੰਨਾ ਤੰਗ ਕਰਕੇ ਸਰਕਾਰਾਂ ਚਲਾਉਣ ਦਾ ਕੋਈ ਫਾਇਦਾ ਨਹੀਂ।
ਇਹ ਸਰਕਾਰ ਝੂਠ ਦੀ ਸਰਕਾਰ ਆ। ਜੋ ਇਹ ਸਰਕਾਰ ਵਾਅਦਾ ਕਰਕੇ ਪੰਜਾਬ 'ਚ ਆਈ ਸੀਗੀ ਕਿ ਅਸੀਂ ਮੁਫਤ ਬਿਜਲੀ ਦੇਵਾਂਗੇ, ਮੁਫਤ ਆਹ ਕਰਾਂਗੇ, ਇਹਨਾਂ ਦੇ ਜੋ ਝੂਠੇ ਵਾਅਦੇ ਲੋਕਾਂ ਸਾਹਮਣੇ ਆਣੇ ਸ਼ੁਰੂ ਹੋ ਗਏ ਆ। ਅੱਜ ਬਿਜਲੀ ਦੇ ਬਿੱਲਾਂ 'ਚ ਇੰਨਾ ਵਾਧਾ, ਇੰਡਸਟਰੀਆਂ ਦੇ ਵਿੱਚ ਵੀ ਲਾਈਟ ਨੂੰ ਇੰਨਾ ਵਾਧਾ ਦਿੱਤਾ, ਜੋ ਕਿ ਸਰਾਸਰ ਸਾਡੀ ਜੋ ਜਨਤਾ ਦੇ ਸਿਰ ਤੇ ਬੋਝ ਇਹਨਾਂ ਨੇ ਪਾਇਆ ਵਾ। ਮੈਂ ਬਹੁਤ ਹੀ ਹੈਰਾਨ ਆ ਕਿ ਕਿੱਦਾਂ ਲੋਕੀ ਝੂਠੇ ਵਾਅਦੇ ਕਰਕੇ ਜੋ ਸਰਕਾਰਾਂ ਬਣਾਉਂਦੇ ਆ। ਇਸ ਵਾਰ ਪੰਜਾਬ 'ਚ ਵੀ ਇਹਨਾਂ ਨੂੰ ਨਕਾਰ ਦਿੱਤਾ ਗਿਆ ਵਾ। ਲੋੜ ਨਹੀਂ, ਇਹ ਹੁਣ ਧੱਕੇਸ਼ਾਹੀ ਤੇ ਵੀ ਉਤਰ ਆਏ ਆ। ਕੋਈ ਵੀ ਜੋ ਇਹ ਲਾਲਚ ਦਿੰਦੇ ਆ, ਨਾ ਇਹ ਪੂਰਾ ਕਰੂਗੇ, ਨਾ ਹੀ ਇਹਨਾਂ ਨੇ ਕੋਈ 1000 ਰੁਪਇਆ ਸਾਡੀ ਮਾਤਾਵਾਂ ਭੈਣਾਂ ਨੂੰ ਦੇਣਾ ਵਾ। ਸੋ ਅੱਜ ਜੋ ਵਾਧਾ ਕੀਤਾ ਲਾਈਟ ਦਾ, ਬਹੁਤ ਹੀ ਧੱਕਾ ਵਾ ਆਮ ਜਨਤਾ ਨਾਲ। ਅੱਗੇ ਹੀ ਮਹਿੰਗਾਈ ਦੀ ਮਾਰ ਇੰਨੀ ਆ, ਰੁਜ਼ਗਾਰ ਸਾਡੇ ਹੈ ਨਹੀਂ, ਜੋ ਇਹ ਬਿਜਲੀ ਦੇ ਵਾਧੇ ਆ, ਮੈਂ ਸਰਕਾਰ ਦੀ ਘੋਰ ਨਿੰਦਾ ਕਰਦਾ ਵਾਂ।
ਸਰਕਾਰਾਂ ਨੇ ਕੀਤਾ ਕਿ ਜਿੱਦਾਂ ਕਿ ਉਹਨਾਂ ਨੇ ਪਹਿਲਾਂ 300 ਯੂਨਿਟ ਮਾਫ ਕੀਤੇ ਆ, ਹੁਣ ਉਹਨਾਂ ਦੀ ਭਰਪਾਈ ਕਿੱਦਾਂ ਕਰਨੀ ਆ, ਉਹਨਾਂ ਨੇ ਆਪਣੇ ਹੋਰ ਯਾਨੀ ਕਿ ਜਿਹੜੇ ਖਰਚੇ ਆ ਉਹ ਕਿੱਦਾਂ ਉਹਨਾਂ ਦੇ ਲੋਕਾਂ 'ਤੇ ਪਾਉਣੇ ਆ। ਜੇ ਫ੍ਰੀ ਵੀ ਕੀਤੀ ਆ, ਉਹ ਲੋਕਾਂ 'ਤੇ ਪਾਉਣੇ ਆ। ਇਹ ਹੌਲੀ ਹੌਲੀ ਕਰਦੇ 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 ਸਰਕਾਰ ਨੇ ਉਹ ਜਿਹੜਾ ਪੈਸਾ ਆ ਉਹ ਕਵਰ ਕਰਨਾ ਆ। ਇਸ ਕਰਕੇ ਇਹ ਜਿਹੜੀ ਬਿਜਲੀ ਯੂਨਿਟ ਵਧਾਏ ਆ, ਇਹ ਸਰਕਾਰ, ਇਹ ਤਾਂ ਪਹਿਲਾਂ ਹੀ ਪਤਾ ਸੀ ਇਲੈਕਸ਼ਨ ਤੋਂ ਬਾਅਦ ਇਹਨਾਂ ਨੇ ਇਸ ਤਰ੍ਹਾਂ ਕੁਛ ਕਰਨਾ ਆ। ਚਾਹੇ ਕੋਈ ਆਮ ਆਦਮੀ ਪਾਰਟੀ, ਚਾਹੇ ਕੋਈ ਸਰਕਾਰ ਆ, ਚਾਹੇ ਕੋਈ ਖਾਸ ਪਾਰਟੀ ਆ, ਕਦੀ ਵੀ ਕੋਈ ਪੱਲਿਓਂ ਨਹੀਂ ਪਾਉਂਦੇ ਹੁੰਦੇ। ਜਨਤਾ ਦੀਆਂ ਜੁੱਤੀਆਂ ਜਨਤਾ ਦੇ ਸਿਰ ਹੀ ਹੁੰਦੀਆਂ ਆ। ਲੇਕਿਨ ਪਰ ਜੇ ਤੁਸੀਂ ਬਿਜਲੀ ਦੇ ਹੁਣ ਰੇਟ ਉਹ ਜਿਹੜੇ ਅਪ ਜ਼ਿਆਦਾ ਪਰ ਜਿਹੜੇ ਖਰਚ ਹੋਣਗੇ, ਉਹ ਜੇ ਤੁਸੀਂ ਵਧਾਓਗੇ ਤੇ ਉਹਦੇ 'ਤੇ ਪਬਲਿਕ ਦੇ ਉੱਤੇ ਪ੍ਰੈਸ਼ਰ ਪੈਣਾ। ਪਬਲਿਕ ਦੀ ਮਾਰਕੀਟ 'ਚ ਦੇਖ ਲਓ, ਕਸਟਮਰ ਤਾਂ ਹੈ ਨਹੀਂਗਾ, ਲੋਕਾਂ ਦੇ ਰੁਜ਼ਗਾਰ ਨਹੀਂ ਚੱਲ ਰਹੇ, ਲੋਕਾਂ ਦੇ ਕੰਮ ਨਹੀਂ ਚੱਲ ਰਹੇ। ਇਸ ਕਰਕੇ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਜੇ ਆਉਣ ਵਾਲੇ ਟਾਈਮ 'ਚ ਦੁਬਾਰਾ ਸਰਕਾਰ ਰਿਪੀਟ ਕਰਨੀ ਹੈ, ਇਹ ਨਹੀਂ ਕਿ ਤੁਸੀਂ 300 ਯੂਨਿਟ ਮਾਫ ਕਰਤਾ ਆ ਕਿ ਦੁਬਾਰਾ ਤੁਹਾਡੀ ਸਰਕਾਰ ਆ ਜਾਏਗੀ। ਨਹੀਂ, ਸਰਕਾਰ ਨੂੰ ਚਾਹੀਦਾ ਹੈ ਕਿ ਇਹ ਜਿਹੜਾ ਬੋਝ ਵਧਿਆ ਆ ਗਰਮੀ ਦੇ ਵਿੱਚ, ਤੁਸੀਂ ਲਾਈਟਾਂ ਦੇ ਏਡੇ ਲੰਬੇ ਲੰਬੇ ਕੱਟ ਲੱਗ ਰਹੇ ਆ, ਖਾਸ ਕਰਕੇ ਸਾਡੇ ਫਗਵਾੜਾ ਸ਼ਹਿਰ ਤੇ ਗੁਰਾਇਆ ਜਿੱਦਾਂ ਲਾਗੇ ਛਾਗੇ ਜਿਹੜੇ ਇਹ ਇੰਡਸਟਰੀ ਏਰੀਆ ਸੀ, ਇੰਡਸਟਰੀ ਏਰੀਆ ਦੇ ਵਿੱਚ ਤੁਸੀਂ ਜੇ ਰੇਟ ਵਧਾਓਗੇ ਤੇ ਸਾਡੀ ਇੰਡਸਟਰੀ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਜੀ ਬਿਜ਼ਨਸ ਆਪਾਂ ਲੈ ਕੇ ਆਉਣਾ ਆ, ਦੂਜੇ ਪਾਸੇ ਤੁਸੀਂ ਰੇਟ ਵਧਾ ਰਹੇ ਹੋ, ਕਿੱਦਾਂ ਬਿਜ਼ਨਸ ਆਵੇਗਾ? ਸਾਡੇ ਸ਼ਹਿਰ ਨੂੰ ਔਰ ਸਾਡੇ ਪੰਜਾਬ ਨੂੰ ਇਹਦੇ 'ਚ ਨੁਕਸਾਨ ਆ।